ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਵਿਸ਼ੇਸ਼ ਤੌਰ ਤੇ ਜਿਹੜਾ 4 ਤਰੀਕ ਨੂੰ ਟੋਹਾਣੇ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਮਹਾਪੰਚਾਇਤ ਕੀਤੀ ਜਾ ਰਹੀ ਹੈ, ਉਹ ਇਹਨਾਂ ਮੰਗਾਂ ਤੇ ਵਿਸ਼ੇਸ਼ ਕਰਕੇ ਜਿਹੜਾ ਨਵਾਂ ਡਰਾਫਟ ਆਇਆ, ਯਾਨੀ ਖੇਤੀ ਕਾਨੂੰਨ ਜਿਹੜੇ ਪਹਿਲਾਂ 2021-20 ਚ ਆਪਾਂ ਅੰਦੋਲਨ ਲੜਿਆ, ਉਹਨਾਂ ਨੂੰ ਸਰਕਾਰ ਟੇਢੇ ਢੰਗ ਨਾਲ ਚੋਰ ਮੋਰੀ ਦੁਬਾਰਾ ਲਾਗੂ ਕਰਨੀ ਚਾਹੁੰਦੀ ਹੈ। ਉਹਦੇ ਵਿੱਚ ਇੰਨ ਉਹੀ ਗੱਲਾਂ ਨੇ ਜਿਹੜੀਆਂ ਕਾਲੇ ਕਾਲੇ ਕਾਨੂੰਨਾਂ 'ਚ, ਤਿੰਨੋਂ ਖੇਤੀ ਕਾਨੂੰਨਾਂ 'ਚ ਪਾਈਆਂ ਸੀ, ਉਹੀ ਲਗਭਗ ਨੇ। ਬਸ ਫਰਕ ਸਿਰਫ ਇੰਨਾ ਹੀ ਹੈ, ਇਹ ਸਟੇਟ ਸਰਕਾਰਾਂ ਨੂੰ ਕੇਂਦਰ ਨੇ ਚਿੱਠੀ ਡਰਾਫਟ ਭੇਜਿਆ ਵੀ ਤੁਸੀਂ ਇਹਦਾ ਪ੍ਰਪੋਜ਼ਲ ਭੇਜੋ, ਕਿਉਂਕਿ ਬੀਜੇਪੀ ਦਾ ਇਹ ਪਾਲਿਸੀ ਹੈ ਕਿ ਜਿਹੜੀਆਂ ਸਰਕਾਰਾਂ, ਉਹਨਾਂ ਦੀਆਂ ਸਰਕਾਰਾਂ ਨੇ ਜਿਹੜੀਆਂ ਸਟੇਟਾਂ ਦੇ ਵਿੱਚ, ਉੱਥੇ ਇਹ ਡਰਾਫਟ ਇੰਪਲੀਮੈਂਟ ਹੋ ਜਾਊਗਾ ਤੇ ਜਿਹੜੀਆਂ ਸਰਕਾਰਾਂ ਦੇ ਵਿੱਚ ਇਹਨਾਂ ਦੀ ਸਰਕਾਰ ਐਂਟੀ ਸਰਕਾਰ ਹੈ ਬੀਜੇਪੀ, ਉੱਥੇ ਉਹਨਾਂ ਦੀ ਚੂੜੀ ਟਾਈਟ ਕਰਕੇ ਦਬਾਅ ਪਾ ਕੇ ਉਹਨੂੰ ਲਾਗੂ ਕਰਾਉਣਗੇ। ਇਹ ਉਹਨਾਂ ਦੀ ਪਾਲਿਸੀ ਹੈ। ਕਿੰਨੀ ਕਾਮਯਾਬ ਹੁੰਦੀ ਹੈ, ਇਹਦੇ ਵਿਰੋਧ ਚੋਂ ਸੰਯੁਕਤ ਮੋਰਚਾ ਨੇ ਇਹਦੀ ਪਹਿਲ ਕਦਮੀ ਕੀਤੀ ਹੈ, ਹੱਥ 'ਚ ਲਿਆ ਤੇ ਡਰਾਫਟ ਪੜ੍ਹਿਆ ਤੇ ਇੱਕ ਐਕਸ਼ਨ 23 ਤਰੀਕ ਨੂੰ ਪਹਿਲਾਂ ਆਲ ਇੰਡੀਆ ਪੱਧਰ ਦਾ ਸਾਰੇ ਜ਼ਿਲ੍ਹਾ ਹੈੱਡਕੁਆਟਰ ਅਸੀਂ ਦਿੱਤਾ। ਉਹਦੇ ਵਿੱਚ ਜਿਹੜੀਆਂ ਸਾਰੀ ਮੰਗਾਂ ਨੇ, ਨਵੇਂ ਡਰਾਫਟ ਵਾਲੀ ਮੰਗ ਵੀ, ਖਨੌਰੀ ਮੋਰਚੇ ਤੇ ਹੋਇਆ ਜਿਹੜਾ ਅਥਰੂ ਗੈਸ ਦੇ ਗੋਲੇ ਸਿੱਟੇ ਆ, ਜਿਹੜਾ ਕਿਸਾਨਾਂ ਨੂੰ ਨਹੀਂ ਜਾਣ ਦਿੱਤਾ ਸੰਭੂ ਬਾਰਡਰ ਤੋਂ, ਉਹਦੇ ਨੂੰ ਉਹ ਵੀ ਵਿੱਚ ਪਾਈ ਹੈ ਤੇ ਸਰਕਾਰ ਦੀ ਨਿਖੇਧੀ ਕੀਤੀ ਹੈ। ਜਿਹੜਾ ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਦਾ ਮਰਨ ਵਰਤ ਚੱਲ ਰਿਹਾ, ਉਹਦੇ ਦੋਵੇਂ ਸਰਕਾਰਾਂ ਨੂੰ ਦੋਸ਼ੀ ਠਹਿਰਾ ਕੇ ਵੀ ਕੇਂਦਰ ਤੇ ਪੰਜਾਬ ਸਰਕਾਰ ਨੇ ਇਹਨੂੰ ਇਗਨੋਰ ਕੀਤਾ ਹੋਇਆ ਤੇ ਉਹਦੀ ਅਸੀਂ ਉਹਨਾਂ ਤੇ ਸਮਝਿਆ ਵੀ ਜੇ ਕੱਲ੍ਹ ਨੂੰ ਕੋਈ ਉਨੀ ਇੱਕੀ ਗੱਲ ਹੁੰਦੀ ਹੈ, ਉਹਦੀਆਂ ਦੋਸ਼ੀਆਂ ਇਹ ਦੋਨੇ ਸਰਕਾਰਾਂ ਹੋਣਗੀਆਂ। ਇਹਨਾਂ ਮੁੱਦਿਆਂ ਤੇ ਅਸੀਂ MSP ਦੀਆਂ ਜਿਹੜੀਆਂ ਨਾਲ ਗਰੰਟੀ ਦਿੱਲੀ ਮੋਰਚੇ ਦੀਆਂ ਮੰਗਾਂ ਰਹਿੰਦੀਆਂ ਨੇ, ਇਹਨਾਂ ਸਾਰੇ ਮੁੱਦਿਆਂ ਤੇ ਅਸੀਂ ਦੋ ਪ੍ਰੋਗਰਾਮ, ਇੱਕ ਹਰਿਆਣੇ 'ਚ, ਇੱਕ ਪੰਜਾਬ 'ਚ, ਸੰਯੁਕਤ ਮੋਰਚੇ ਦੇ ਦਿਸ਼ਾ ਨਿਰਦੇਸ਼ ਤੇ ਕਰ ਰਹੇ ਹਾਂ। ਤੇ ਅਸੀਂ ਉਹਦੀਆਂ ਤਿਆਰੀਆਂ ਦੇ ਵਿੱਚੋਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ ਕਰ ਰਹੇ ਹਾਂ, ਕਿਉਂਕਿ ਅਸੀਂ ਹੁਣੇ ਹੀ ਆਪਣੇ ਪੰਜਾਬ ਦੇ ਸਾਰੇ ਬਲਾਕਾਂ ਦੀਆਂ ਮੀਟਿੰਗਾਂ ਤਕਰੀਬਨ ਅੱਜ ਸਾਡੀਆਂ ਹੋਈਆਂ ਨੇ। ਵੱਡੀਆਂ ਮੀਟਿੰਗਾਂ ਦੇ ਵਿੱਚ ਅਸੀਂ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ, ਬੀਬੀਆਂ ਨੂੰ ਲੈ ਕੇ ਜਾਣ ਦਾ ਫੈਸਲਾ ਕੀਤਾ ਤਾਂ ਕਿ ਸਰਕਾਰ ਤੇ ਇਹਦਾ ਦਬਾਅ ਪਾਇਆ ਜਾ ਸਕੇ, ਤਾਂ ਕਿ ਇਹ ਮੋਰਚਾ ਜਿਹੜਾ ਨਵੇਂ ਡਰਾਫਟਾਂ ਵਾਲੀ ਨੀਤੀ ਲਾਗੂ ਕਰਨ ਦੀ ਹੈ, ਉਹਨੂੰ ਵਾਪਸ ਮੋੜਨ ਦੀ ਖਾਤਰ, ਸਮੂਹ ਜਨਤਾ ਦਾ ਸਹਿਯੋਗ ਲੈਣ ਦੀ ਖਾਤਰ ਲੋਕਾਂ 'ਚ ਆਪਣੀ ਗੱਲ ਲੈ ਕੇ ਜਾਈਏ, ਤਾਂ ਕਿ ਜਨਤਾ ਇਹਨੂੰ ਹੁੰਗਾਰਾ ਦੇਵੇ। ਮੁੜ ਕੇ ਉਹੋ ਜਿਹਾ ਸੰਘਰਸ਼ ਕਿ ਕਾਰਪੋਰੇਟ ਨੂੰ ਖੇਤੀ ਸੈਕਟਰ ਦੇ ਵਿੱਚੋਂ, ਵਪਾਰ ਸੈਕਟਰ ਦੇ ਵਿੱਚੋਂ, ਖੁੱਲ੍ਹੀ ਮੰਡੀ ਦੇ ਵਿੱਚ ਨਾ ਨਾਂ ਲੈ ਕੇ ਅਨਾਜ ਤੇ ਕਬਜ਼ਾ ਕਰਨ ਤੋਂ, ਫੂਡ ਸੁਰੱਖਿਆ ਨੂੰ ਖਤਰਾ ਖੜ੍ਹਾ ਕਰਨ ਤੋਂ ਇਹਨਾਂ ਕਾਰਪੋਰੇਟ ਸੈਕਟਰ ਤਾਕਤਾਂ ਨੂੰ ਰੋਕਿਆ ਜਾਵੇ। ਉਸ ਲੰਬੇ ਸੰਘਰਸ਼ ਦੀ ਲੜਾਈ ਦੇ ਵਿੱਚੋਂ ਅਸੀਂ ਇਹ ਪ੍ਰੋਗਰਾਮ ਦਿੱਤੇ।